ਇਸਰਾਈਲ, ਅਮਰੀਕਾ ਔਰ ਫਲਸਤੀਨ ਦੇ ਮਾਮਲੇ ਤੇ ਹੋਣ ਵਾਲੇ ਸਮਝੌਤੇ ਤੋਂ ਬਾਅਦ ਪਾਕਿਸਤਾਨ 'ਚ ਇਹ ਆਵਾਜ਼ਾਂ ਵੀ ਉੱਠ ਰਹੀਆਂ ਨੇ ਕਿ ਹਮਾਸ ਨੂੰ ਹਥਿਆਰ ਸੁੱਟਣ ਤੇ ਮਜਬੂਰ ਕਰਨ ਦਾ ਮਤਲਬ ਇਹ ਹੈ ਕਿ ਇਸਰਾਈਲ ਦੇ ਸਾਹਮਣੇ ਹਥਿਆਰ ਚੁੱਕ ਕੇ ਜਿਹੜੀ ਤਾਕਤ ਖੜ੍ਹੀ ਹੈ, ਉਹਨੂੰ ਹਥਿਆਰ ਸੁੱਟਣ ਤੇ ਮਜਬੂਰ ਕਰਨਾ। ਇਸ ਮਾਮਲੇ ਦੇ ਉੱਤੇ ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਇਸ਼ਾਕ ਡਾਰ ਹੋਣਾਂ ਨੇ ਆਖਿਆ ਹੈ ਕਿ ਇਹ ਮਾਮਲਾ ਜੇ ਅਮਨ ਵਾਲੇ ਪਾਸੇ ਜਾ ਰਿਹਾ ਹੈ ਤੇ ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਹੋ ਜਿਹੇ ਮਾਮਲੇ ਕਰਕੇ ਇਹਨੂੰ ਸਿਆਸੀ ਹਵਾ ਨਹੀਂ ਦੇਣੀ ਚਾਹੀਦੀ। ਅਮਨ ਆ ਜਿਹੜਾ ਉਹ ਦੁਨੀਆ ਵਾਸਤੇ ਜ਼ਰੂਰੀ ਹੈ ਔਰ ਉਸ ਵੇਲੇ ਜਦੋਂ ਦੁਨੀਆ ਦੇ ਅੱਠ ਅਰਬ ਮੁਲਕ ਔਰ ਪਾਕਿਸਤਾਨ ਸਮੇਤ ਬਾਕੀ ਦੁਨੀਆ ਫਲਸਤੀਨ ਦੇ ਵਿੱਚ ਅਮਨ ਦੀ ਹਾਮੀ ਹੈ, ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਅਮਰੀਕੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾਂ ਨੇ ਜਿਹੜੇ ਉਹ ਜ਼ਾਮਨ ਨੇ, ਜਦੋਂ ਅਮਰੀਕਾ ਇਹਦਾ ਜ਼ਮਾਨਤ ਦੇਣ ਡਿਆ ਹੈ, ਜ਼ਾਮਨ ਹੈ, ਤੇ ਉਹ ਅਮਨ ਹੈ ਜਿਹੜਾ ਉਹਨੂੰ ਕਾਇਮ ਵੀ ਕਰੇਗਾ। ਹਮਾਸ ਵੱਲੋਂ ਅਜੇ ਤੱਕ ਤੇ ਜਵਾਬ ਨਹੀਂ ਆਇਆ, ਪਰ ਪਾਕਿਸਤਾਨੀ ਡਿਪਟੀ ਪ੍ਰਾਈਮ ਮਿਨਿਸਟਰ ਦਾ ਆਖਣਾ ਆ ਕਿ ਫਲਸਤੀਨ ਦੇ ਵਿੱਚ ਜਾਂ ਗਾਜ਼ਾ 'ਚ ਜਿਹੜੀ ਅਮਨ ਫੌਜ ਹੋਏਗੀ, ਪਾਕਿਸਤਾਨ ਉੱਥੇ ਆਪਣੀਆਂ ਫੌਜਾਂ ਭੇਜੇਗਾ। ਇਹਦਾ ਬਕਾਇਦਾ ਐਲਾਨ ਆ ਜਿਹੜਾ ਉਹ ਪਾਕਿਸਤਾਨੀ ਸਿਆਸੀ ਹਲਕੇ ਜਾਂ ਹੁਕਮਰਾਨ ਧੜਾ ਹੈ ਜਿਹੜਾ ਉਹ ਕਰੇਗਾ ਔਰ ਪਾਕਿਸਤਾਨ ਰੀਝਵੰਦ ਹੈ ਕਿ ਜਿੱਦਾਂ ਇੰਡੋਨੇਸ਼ੀਆ ਨੇ ਐਲਾਨ ਕੀਤਾ ਹੈ, ਉਹਦਾ ਪਾਕਿਸਤਾਨ ਵੀ ਆਪਣੀਆਂ ਫੌਜਾਂ ਜਾਂ ਅਮਨ ਫੋਰਸਿਸ ਨੇ ਜਿਹੜੀਆਂ ਉਹ ਫਲਸਤੀਨ ਭੇਜੇ। ਉਹਨਾਂ ਨੇ ਇਹਨਾਂ ਗੱਲਾਂ ਨੂੰ ਰੱਦ ਕੀਤਾ ਹੈ ਕਿ ਇਹ ਮਾਮਲਾ ਜਿਹੜਾ ਇਹ ਕਿਸੇ ਨੂੰ ਸਿਰ ਝੁਕਾਉਣ ਤੇ ਮਜਬੂਰ ਕਰ ਰਿਹਾ ਹੈ। ਯਾਦ ਰਵੇ ਕਿ ਇਸ਼ਾਕ ਡਾਰ ਹੋਣਾਂ ਦੇ ਇਸ ਬਿਆਨ ਤੋਂ ਪਹਿਲਾਂ ਹੁਕਮਰਾਨ ਜਮਾਤ ਪਾਕਿਸਤਾਨ ਮੁਸਲਿਮ ਲੀਗ ਨੂਨ ਦੇ ਖਾਜਾ ਸਾਦ ਰਫੀਕ ਦਾ ਇੱਕ ਬਿਆਨ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਪਿਆ ਫਿਰਦਾ ਸੀ, ਜਿਹਦੇ 'ਚ ਉਹਨਾਂ ਨੇ ਆਖਿਆ ਸੀਗਾ ਕਿ ਹਮਾਸ ਨੂੰ ਨੀਵਾਂ ਕਰਨ ਦਾ ਮਤਲਬ ਇਹ ਹੈ ਕਿ ਇਸਰਾਈਲ ਨੂੰ ਜਿੱਤ ਦਾ ਝੰਡਾ ਫੜਾਉਣਾ।